ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਡੇਅਰੀ ਫਾਰਮ ਵਾਲੀ ਵੀਡੀਓ ਦੇ ਵਿੱਚ ਸਵਾਗਤ ਬਹੁਤ ਲੰਮੇ ਟਾਈਮ ਬਾਅਦ ਹੋਇਆ ਹੈਗਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਆਪਾਂ ਟੂਰ ਤੇ ਗਏ ਹੋਏ ਸੀਗੇ, 10-12 ਦਿਨਾਂ ਦਾ ਟੂਰ ਹੋ ਗਿਆ ਸੀਗਾ ਤੇ 7-8 ਦਿਨ ਇਹ ਤੋਂ ਬਾਅਦ ਮੈਂ ਟੂਰ ਵਾਲੀਆਂ ਵੀਡੀਓ ਪਾਈ ਗਿਆ, ਕਿਉਂਕਿ ਚਾਰ ਪੰਜ ਤਾਂ ਮੈਂ ਵਧੀਆ ਵੱਡੇ ਬਲੌਗ ਬਣਾ ਕੇ ਲਿਆਇਆ ਸੀਗਾ ਅੱਧੇ ਅੱਧੇ ਘੰਟੇ ਦੇ। ਉਹ ਤੁਸੀਂ ਨੇ ਮੈਨੂੰ ਉਮੀਦ ਹੈ ਜ਼ਰੂਰ ਦੇਖਿਆ ਹੋਊਗਾ। ਜੇ ਤੁਸੀਂ ਨਹੀਂ ਦੇਖੇ ਤਾਂ ਹੁਣੀ ਜਾ ਕੇ ਉਹ ਟੂਰ ਵਾਲੇ ਬਲੌਗ ਜ਼ਰੂਰ ਦੇਖ ਕੇ ਮੈਨੂੰ ਦੱਸਿਓ ਕਿਵੇਂ ਲੱਗੇ। ਤੇ ਇਹ ਤੋਂ ਬਾਅਦ ਮੈਂ ਹੋਰ ਸ਼ਾਰਟ ਵਗੈਰਾ ਜਿਹੜੇ ਬਣਾ ਕੇ ਲਿਆਇਆ ਸੀਗਾ, ਉਹ ਪਾਈ ਗਿਆ। ਹੁਣ ਆਪਣੇ ਕੋਲ ਟੂਰ ਵਾਲੀਆਂ ਵੀਡੀਓ ਫੋਟੋਆਂ ਸਾਰੀਆਂ ਮੁੱਕ ਗਈਆਂ। ਹੁਣ ਆਪਾਂ ਦੁਬਾਰੇ ਬਣਾਇਆ ਕਰਾਂਗੇ ਆਪਣੇ ਫਾਰਮ ਵਾਲੀਆਂ ਵੀਡੀਓ। ਮੈਨੂੰ ਪਤਾ ਤੁਹਾਡੇ ਜ਼ਿਆਦਾਤਰ ਆਪਣੇ ਦੇਖਣ ਵਾਲੇ ਚਾਹੁੰਦੇ ਨੇ ਵੀ ਫਾਰਮ ਵਾਲੀਆਂ ਵੀਡੀਓ ਜ਼ਿਆਦਾ ਆਉਣ, ਤੇ ਕੋਸ਼ਿਸ਼ ਕਰਾਂਗੇ ਹੁਣ ਆਪਾਂ ਵੀ ਡੇਲੀ ਲੋਟ ਵੱਡੀ ਬਲੌਗ, ਵੱਡੀ ਵੀਡੀਓ ਬਣਾ ਕੇ ਜ਼ਰੂਰ ਪਾਈ ਜਾਵੇ। ਲਗਭਗ ਮੈਂ ਅੱਜ 4 ਕੁ ਵਜੇ ਆ ਗਿਆ ਸੀਗਾ ਘਰੇ। 2-4 ਦਿਨ ਹੋ ਗਏ, ਡੇਲੀ ਕਿਸੇ ਨਾ ਕਿਸੇ ਪਾਸੇ ਜਾਣਾ ਪੈਂਦਾ, ਖਿੱਚ ਕੇ ਜੇ ਭੱਜ ਕੇ ਜੇ ਆਉਣਾ ਮੈਂ ਕੰਮ ਵੇਲੇ ਨੂੰ, ਕਿਉਂਕਿ ਅੱਜ ਤਾਂ ਘਰ ਦੇ ਵੀ ਨਹੀਂ ਸੀਗੇ ਘਰੇ, ਫਾਦਰ ਸਾਹਿਬ ਹੋਣੀ, ਤਾਂ ਕਰਕੇ ਮੈਨੂੰ ਹੋਰ ਅੱਛ ਵੀ ਸੀ ਵੀ ਛੇਤੀ ਟਾਈਮ ਸਿਰ ਮੈਂ ਜਾਵਾਂ ਤੇ ਕੰਮ ਨਿਬੇੜਾਂ ਆਪਦੇ। 4 ਕੁ ਵਜੇ ਆ ਗਿਆ ਸੀਗਾ, 4:30 ਵਜੇ ਨੂੰ ਮੈਂ ਕੱਖ ਕੁੱਖ ਸਾਰੇ ਪਾਤੇ ਸੀਗੇ। ਜਿਵੇਂ ਤੁਹਾਨੂੰ ਪਤਾ ਆਪਣਾ ਕੱਖਾਂ ਦਾ ਕੰਮ ਇੱਕ ਟਾਈਮ ਹੀ ਨਿਬੜ ਜਾਂਦਾ ਹੈਗਾ। ਜਿਹੜੇ ਸਵੇਰੇ ਕੱਖ ਪਾਉਣੇ ਨੇ, ਉਹ ਆਪਾਂ ਨੇ ਪੰਡ ਭਰ ਕੇ ਬਾਹਰਲੀ ਸਾਈਡ ਰੱਖਤੀ, ਉਹ ਸਵੇਰੇ ਆਪਾਂ ਚੱਕ ਕੇ ਪਾ ਦਾਂਗੇ। ਹੁਣ ਵਾਲੀ ਆਹ ਖੁਰਲੀ ਭਰਤੀ ਸੀਗੀ, ਅੰਦਰ ਇੱਥੇ ਫੀਡਾਂ ਫੂਡਾਂ ਸਿੱਟ ਕੇ ਧਾਰਾਂ ਚੋ ਲੀਆਂ, ਧਾਰਾਂ ਚੋ ਕੇ ਖੁੱਲ੍ਹੀਆਂ ਛੱਡਤੀਆਂ। ਖੁੱਲ੍ਹੀਆਂ ਹੁਣ ਬਾਹਰਲੀ ਖੁਰਲੀ ਤੇ ਲੱਗ ਗਈਆਂ ਇੱਕ ਇੱਕ ਵਾਰੀ ਪਾਣੀ ਪੀ ਕੇ। ਹੁਣ ਇੱਕ ਇੱਕ ਵਾਰੀ ਪਾਣੀ ਪੀ ਕੇ ਇਹ ਬਾਹਰਲੀ ਖੁਰਲੀ ਲਗਭਗ ਅੱਧੇ ਘੰਟੇ ਦੇ ਵਿੱਚ ਵਿੱਚ ਜਮਾਂ ਖਾਲੀ ਕਰ ਦੇਣਗੀਆਂ ਤੇ ਇਹ ਤੋਂ ਬਾਅਦ ਫਿਰ ਇਹ ਗੇੜੇ ਦੇ ਦੇ ਹੋਰ ਪਾਣੀ ਪੀਣਗੀਆਂ। ਵਧੀਆ ਲੇਟ ਅਸੀਂ ਐਂ ਕਰਕੇ ਲੱਗਦੇ ਆਂਗੇ। ਬਹੁਤ ਸਾਰੇ ਭਰਾ ਕਮੈਂਟ ਕਰਕੇ ਪੁੱਛਦੇ ਹੁੰਦੇ ਨੇ, ਬਈ ਤੁਸੀਂ ਦੁਪਹਿਰ ਵਾਲੇ ਕੱਖ ਬਹੁਤ ਲੇਟ ਪਾਉਣੇ ਹੋਗੇ। ਲੇਟ ਬਈ ਸਾਡਾ ਸ਼ੁਰੂ ਤੋਂ ਹੀ ਸੁਭਾਅ ਹੈਗਾ, ਅਸੀਂ ਦੁਪਹਿਰੇ ਪਸ਼ੂ ਨੂੰ ਬਿਲਕੁਲ ਵੀ ਡਿਸਟਰਬ ਨਹੀਂ ਕਰਦੇ, ਕਿਉਂਕਿ ਫੁਹਾਰੇ ਚੱਲਦੇ ਹੁੰਦੇ ਨੇ, ਪੱਖੇ ਚੱਲਦੇ ਹੁੰਦੇ ਨੇਗੇ, ਪਸ਼ੂ ਵਧੀਆ ਆਨੰਦਮਈ ਸ਼ਾਂਤਮਈ ਤਰੀਕੇ ਨਾਲ ਜਮਾਂ ਬੈਠੇ ਹੁੰਦੇ ਨੇ, ਪਏ ਹੁੰਦੇ ਨੇ, ਲੁਤਫ ਲੈਂਦੇ ਨੇ ਪੂਰਾ ਪਾਣੀ ਦਾ, ਫੁਹਾਰਿਆਂ ਦੇ ਦਾ। ਤਾਂ ਕਰਕੇ ਇੱਕ ਤਾਂ ਦੁਪਹਿਰੇ ਆਪ ਨੂੰ ਔਖਾ ਲੱਗਦਾ, ਸਿਖਰ ਦੁਪਹਿਰੇ ਜਮਾਂ ਸੰਨੀਆਂ ਰਲਾਉਣੀਆਂ, ਕੱਖ ਕੁਤਰਨੇ, ਤਾਂ ਕਰਕੇ। ਬਾਕੀ ਇੱਕ ਪਸ਼ੂ ਵੀ ਐਂ ਆ ਵੀ ਸਾਡਾ ਜਿਹੜਾ ਕੱਖ ਪੱਟੇ ਵਾਲਾ ਕੰਮ ਹੈਗਾ ਸਵੇਰ ਵਾਲਾ, ਉਹ 6-7 ਵਜੇ ਤੱਕ ਚੱਲੀ ਜਾਂਦਾ ਰਹਿੰਦਾ। 7 ਵਜੇ ਤੱਕ ਉਹ ਕੱਖ ਖਾਈ ਜਾਂਦੇ ਰਹਿੰਦੇ ਨੇ ਹੈਗੇ ਪਸ਼ੂ। ਤਾਂ ਕਰਕੇ ਦੁਪਹਿਰੇ ਵਾਲੀ ਭੁੱਖ ਥੋੜ੍ਹੀ ਜਿਹੀ ਲੇਟ ਲੱਗਦੀ ਹੈ ਪਸ਼ੂਆਂ ਨੂੰ, ਤਾਂ ਕਰਕੇ ਅਸੀਂ 4:30 ਵਜੇ ਲੱਗਦੇ ਆਂਗੇ। ਧਾਰਾਂ ਧੂਰਾਂ ਚੋਣ ਅਸੀਂ 5 ਵਜੇ ਲੱਗ ਜਾਂਦੇ ਆਂਗੇ, ਅੱਧੇ ਘੰਟੇ ਦੇ ਵਿੱਚ ਕੱਖ ਕੁੱਖ ਕੁਤਰ ਕੇ ਸਿੱਟ ਦਿੰਦੇ ਆਂਗੇ। ਇਹ ਤੋਂ ਬਾਅਦ ਨਾਲ ਦੀ ਨਾਲ ਧਾਰਾਂ ਚੋਣ ਲੱਗ ਜਾਂਦੇ ਹੁੰਦੇ ਆਂਗੇ। 4:30, ਹਾਂ, 5 ਕੁ ਵਜੇ ਧਾਰਾਂ ਚੋਣ ਲੱਗੇ ਹੋਏ ਅਸੀਂ, 5:30 ਵਜੇ ਨੂੰ ਧਾਰਾਂ ਵਾਲਾ ਕੰਮ ਨਿਬੇੜਤਾ। ਅੱਜ ਮੈਂ ਧਾਰਾਂ ਵਾਲਾ ਕੰਮ ਨਿਬੇੜ ਕੇ ਫੀਡਾਂ ਫੂਡਾਂ ਖਵਾ ਕੇ ਖੋਲੀਆਂ ਛੱਡਤੀਆਂ ਤੇ ਹੁਣ ਮੈਂ ਵਿਹਲਾ ਹੋਇਆ ਫਿਰਦਾ। ਹੁਣ ਮੇਰਾ ਕੰਮ ਰਹਿ ਗਿਆ ਆਹ ਫਰਸ਼ ਧੋਣੇ ਹੈਗੇ। ਫਰਸ਼ ਤੁਹਾਨੂੰ ਪਤਾ ਆਪਣੇ ਖਰਾਬ ਨੇ, ਦੁਬਾਰੇ ਲਾਉਣ ਵਾਲੇ ਨੇਗੇ, ਲਾਵਾਂਗੇ ਫਰਸ਼ ਜਲਦੀ ਆਪਾਂ, ਥੋੜ੍ਹਾ ਜਿਹਾ ਕੰਮ ਵਧਾਵਾਂਗੇ, ਵਧੀਆ ਤਰੀਕੇ ਨਾਲ ਫਾਰਮ ਪਾਵਾਂਗੇ ਬਾਬਾ ਸੁੱਖ ਚਾਹੇ। ਮੋਟੋ, ਤੂੰ ਨਾ ਖਹਿੜਾ ਛੱਡੀਂ। ਇਹਨੇ ਜਿੱਧਰ ਤੁਹਾਨੂੰ ਪਤਾ, ਜਿੱਧਰ ਮੈਂ ਜਾਣਾ, ਜਿੱਧਰ ਮੈਂ ਜਾਣਾ, ਪਤੰਦਰ ਦੀ ਨੇ ਉੱਥੇ ਹੀ ਆਉਣਾ। ਆਉਣਾ ਵੀ ਇਹਨੇ ਫਿਰ ਐਂ ਦੇਖੀ ਹੁਣ ਮੇਰੇ ਪੱਟਾਂ ਤੇ ਆ ਕੇ ਇਹਨੇ ਸਿਰ ਧਰ ਲੈਣਾ ਹੈਗਾ।
ਬਹਾਨੇ ਜਿਹੇ ਨਾਲ ਦੇਖ ਟੀਰਾ ਜਿਹਾ ਝਾਕੂਗੀ ਫੇਰ ਇੱਧਰ। ਹੁਣ ਇਹਨੇ ਪੱਟਾਂ ਤੇ ਸਿਰ ਧਰ ਲੈਣਾ ਹੈਗਾ, ਧਰ ਕੇ ਫਿਰ ਐਂ ਖੁਰਕ ਕਰੀ ਚੱਲ ਵੀ ਮੇਰੇ ਸਿੰਗਾਂ 'ਚ ਐਵੇਂ ਵਧੀਆ। ਐਂ ਪਿਆਰ ਦੇ ਭੁੱਖੇ ਨੇ ਜਾਨਵਰ ਭੜਿਆ, ਹੋਰ ਕੀ ਭਾਲਦੇ ਨੇ ਇਹ। ਬਾਕੀ ਤੁਸੀਂ ਮੈਨੂੰ ਜ਼ਰੂਰ ਦੱਸਿਓ, ਜਿਹੜੇ ਭਰਾ ਕਮੈਂਟ ਕਰ ਕਰ ਕਹਿੰਦੇ ਹੁੰਦੇ ਨੇ ਬਈ ਗਰਮੀਆਂ ਦੇ ਵਿੱਚ ਐਂ ਹੋ ਜਾਂਦਾ, ਐਂ ਹੋ ਜਾਂਦਾ। ਗਰਮੀਆਂ ਦੇ ਵਿੱਚ ਵੀ ਦਿੱਕਤ ਬਹੁਤ ਆਉਂਦੀ ਆ, ਇਹ ਗੱਲ ਮੈਂ ਮੰਨਦਾ ਜ਼ਰੂਰ ਤੁਹਾਡੀ। ਗਰਮੀਆਂ ਦੇ ਵਿੱਚ ਸੇਵਾ ਦੁੱਗਣੀ ਕਰਨੀ ਪੈਂਦੀ ਹੈ ਪਸ਼ੂਆਂ ਦੀ, ਦੁੱਧ ਅੱਧਾ ਰਹਿ ਜਾਂਦਾ ਹੈਗਾ। ਬਿਲਕੁਲ ਯਾਰ, ਸਹੀ ਹੋ ਤੁਸੀਂ। ਬਾਕੀ ਨੈਕਸਟ ਟੂਰ ਦਾ ਆਪਣਾ ਪਲਾਨ ਬਣ ਗਿਆ। ਇਸ ਟੂਰ ਦੇ ਵਿੱਚ ਆਪਾਂ ਕਸ਼ਮੀਰ ਜਾਵਾਂਗੇ। ਕਸ਼ਮੀਰ ਦਾ ਇੱਕ ਬਹੁਤ ਮਸ਼ਹੂਰ ਟਰੈਕ ਹੈਗਾ, ਉਹ ਕਰਾਂਗੇ ਆਪਾਂ। ਇਹ ਵੀਡੀਓ ਆਪਣੀਆਂ, ਆਉਣ ਵਾਲੀਆਂ ਵੀਡੀਓ ਹੋਰ ਵੀ ਆਪਣੀਆਂ ਵਧੀਆ ਹੋਣਗੀਆਂ। ਤੁਸੀਂ ਖਿੱਚ ਕੇ ਮੈਨੂੰ ਸਪੋਰਟ ਕਰਿਓ, ਵੀਡੀਓ ਨੂੰ ਲਾਈਕ ਕਰਕੇ, ਕਮੈਂਟ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ। ਫੇਸਬੁੱਕ ਤੇ ਆਪਣੀਆਂ ਵੀਡੀਓ ਬਹੁਤ ਵਧੀਆ ਚੱਲੀ ਜਾਂਦੀਆਂ ਨੇਗੀਆਂ। ਤੁਹਾਡੀ ਸਾਰਿਆਂ ਦੀ ਵਧੀਆ ਸਪੋਰਟ ਬਣੀ ਹੋਈ ਹੈਗੀ। ਤੁਸੀਂ ਵੀਡੀਓ ਨੂੰ ਇਹਨੂੰ ਵੀ YouTube ਤੇ ਵੀ ਜ਼ਰੂਰ ਵੱਧ ਤੋਂ ਵੱਧ ਅੱਗੇ ਸਾਂਝਾ ਕਰਿਆ ਕਰੋ ਆਪਦੇ ਯਾਰਾਂ ਬੇਲੀਆਂ ਨੂੰ। ਕਮੈਂਟ ਜ਼ਰੂਰ ਕਰਿਆ ਕਰੋ ਕਿਹੜਾ ਏਰੀਆ, ਕੀ ਕੰਮ ਕਰਦੇ ਹੋ, ਤੇ ਚੈਨਲ ਨੂੰ ਸਬਸਕ੍ਰਾਈਬ ਤਾਂ ਜ਼ਰੂਰ ਕਰਿਆ ਕਰੋ ਸਾਰੇ ਭਰਾ। ਐਂ ਗੇੜੇ ਦੇ ਦੇ ਪਾਣੀ ਬਹੁਤ ਪੀਂਦੇ ਨੇ ਜਾਨਵਰ, ਗਰਮੀ ਦਾ ਟਾਈਮ ਆ। ਅੱਗੇ ਤਾਂ ਮੈਂ ਖੇਤ ਦੇ ਵਿੱਚ ਕਲੀ ਜਿਹੀ ਸਿੱਟਦਾ ਹੁੰਦਾ ਸੀਗਾ, ਹੁਣ ਕਲੀ ਜਿਹੀ ਦੀ ਬੋਰੀ ਲਿਆਉਣ ਵਾਲੀ ਆ, ਮੈਂ ਘੋਲ ਕਰੀ ਜਾਂਦਾ ਗਾ। ਇਹਨੇ ਬਸ ਪਾਣੀ ਪੀ ਲਿਆ, ਹੁਣ ਦੁਬਾਰੇ ਫੇਰ ਮੇਰੇ ਕੋਲੇ। ਬਸ ਇਹਨੂੰ ਕੁਛ ਨਹੀਂ ਹੈਗਾ ਪੱਠਿਆਂ ਪੁੱਠਿਆਂ ਦਾ ਵੀ ਪੱਠੇ ਖਾ ਲੈਣਾ। ਇਹਨੇ ਜਦੋਂ ਫੀਡ ਸਿੱਟਤੀ ਇਹਦੇ ਮੂਹਰੇ, ਇਕੱਲਾ ਓਨਾ ਟਾਈਮ ਇਹਨੇ ਕੱਖ ਖਾਣੇ ਨੇ। ਜਿੰਨਾ ਟਾਈਮ ਮੈਂ ਇੱਧਰ ਆਂਗਾ, ਇਹਨੇ ਇੱਧਰ ਹੀ ਮੇਰੇ ਕੋਲ ਹੀ ਬੈਠੀ ਰਹਿਣਾ, ਮੇਰੇ ਕੋਲ ਹੀ ਖੜੀ ਰਹਿਣਾ। ਕੋਈ ਕੱਖ ਪੱਠੇ ਨਹੀਂ ਖਾਣੇ। ਬਸ ਆ ਇੱਧਰ ਹੁਣ ਇਹਦੀ ਫੀਡ ਪਾ ਦਿਓ ਨਾ, ਇਹਨੇ ਫੀਡ ਕਨੀ ਮੂੰਹ ਵੀ ਨਹੀਂ ਮਾਰਨਾ, ਮੇਰੇ ਕੋਲ ਹੀ ਆ ਕੇ ਬੈਠੇ ਰਹਿਣਾ। ਜਦੋਂ ਮੈਂ ਇੱਧਰੋਂ ਬਾਹਰ ਹੀ ਨਿਕਲ ਗਿਆ, ਫੇਰ ਕੱਖ ਕੁੱਖ ਫੀਡ ਫੂਡ ਖਾਣ ਲੱਗੂਗੀ ਇਹ। ਹਾਂ, ਹਾਂ, ਹਾਂ। ਸਾ ਗੰਦਿਆ ਬੰਦਿਆ, ਮੋਟਿਆ, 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 ਸਾ ਗੰਦਿਆ ਬੰਦਿਆ। ਬਾਕੀ ਅੱਜ ਦੀ ਏਡੀ ਕੁ ਵੀਡੀਓ, ਮੈਂ ਟਰਾਈ ਕਰੂੰਗਾ ਥੋੜ੍ਹਾ ਜਿਹਾ ਵੀਡੀਓ ਲੰਮੀ ਬਣਾਉਣ ਦਾ। ਮੈਨੂੰ ਥੋੜ੍ਹਾ ਜਿਹਾ ਟਾਈਮ ਦਿਓ, ਮੈਨੂੰ ਜ਼ਰੂਰ ਸਪੋਰਟ ਕਰਿਓ। ਮੈਂ ਟਰਾਈ ਕਰਿਆ ਕਰੂੰਗਾ 10 ਕੁ ਮਿੰਟਾਂ ਦਾ ਬਲੌਗ ਤਾਂ ਘੱਟੋ ਘੱਟ ਡੇਲੀ ਆਪਾਂ ਅਪਲੋਡ ਕੀਤਾ ਜਾਵੇ। ਤੇ ਅੱਜ ਵਾਲੀ ਵੀਡੀਓ ਇਹੀ ਸੀਗੀ, ਇਹੀ ਜਾਣਕਾਰੀ ਸੀ। ਮੋਟਿਆ ਬਸ ਬਣਾ ਲਈ ਤੇਰੀ ਵੀਡੀਓ, ਮੈਨੂੰ ਪਤਾ ਤੂੰ ਵੀਡੀਓ 'ਚ ਆਉਣਾ। ਲੈ, ਕਿੱਥੇ ਕੁ ਤੱਕ ਤੁਰੀ ਫਿਰੇਂਗੀ ਵਿੱਚ।